ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ।
ਸਾਉਣ ਦਾ ਮਹੀਨਾ ਚੱਲ ਰਿਹਾ ਤੇ ਥਾਂ ਥਾਂ ਤੇ ਤੀਆਂ ਦਾ ਤਿਉਹਾਰ ਖੂਬ ਧੂਮ ਧੜੱਕੇ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਜ਼ਾ ਜੋ ਤਿਉਹਾਰ, ਜੋ ਪ੍ਰੋਗਰਾਮ ਕਰਵਾਇਆ ਗਿਆ, ਉਹ ਬਠਿੰਡਾ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ ਕਰਵਾਇਆ ਗਿਆ। ਗਿੱਧਾ ਪਾ ਕੇ ਵਿਦਿਆਰਥਣਾਂ ਨੇ ਕਿਸ ਕਦਰ ਮਨੋਰੰਜਨ ਕੀਤਾ ਹੈ, ਤੁਸੀਂ ਵੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਰਾਹੀਂ। ਸਕੂਲ ਦੀ ਮੁੱਖ ਅਧਿਆਪਕਾ ਤੇ ਅਧਿਆਪਕਾਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ।
ਹਾਂਜੀ, ਕੀ ਨਾਮ ਹੈ, ਕਿਹੜਾ ਸਕੂਲ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਤੀਆਂ ਦਾ ਪ੍ਰੋਗਰਾਮ?
ਹਾਂਜੀ, ਮੈਂ HT Meenu Singla, GPS Sanjay ਨਗਰ। ਅੱਜ ਅਸੀਂ ਤੀਆਂ ਦਾ ਪ੍ਰੋਗਰਾਮ ਤੇ ਐਨੂਅਲ ਫੰਕਸ਼ਨ ਦੋਨੇ ਅਸੀਂ ਇਕੱਠੇ ਮਨਾ ਰਹੇ ਹਾਂ ਤਾਂ ਕਿ ਬੱਚਿਆਂ ਦਾ ਹੌਸਲਾ ਅਫਜ਼ਾਈ ਹੋ ਸਕੇ ਤੇ ਨਾਲ ਹੀ ਜਿਹੜਾ ਤੀਆਂ ਦਾ ਤਿਉਹਾਰ ਹੈ, ਬੱਚਿਆਂ ਨੂੰ ਖੁਸ਼ੀ ਦਾ ਪ੍ਰਗਟਾਵਾ, ਆਪਣੇ ਸੱਭਿਆਚਾਰ ਬਾਰੇ ਦੱਸਣਾ ਬੱਚਿਆਂ ਨੂੰ, ਆਪਣੇ ਕਲਚਰ ਬਾਰੇ ਵੀ ਪੁਰਾਣੇ ਲੋਕੀ ਕਿਸ ਤਰ੍ਹਾਂ ਆਪਣਾ ਖੁਸ਼ੀ ਦਾ ਇਜ਼ਹਾਰ ਕਰਦੇ ਸੀ ਤੇ ਕਿਵੇਂ ਸਾਰੇ ਇਕੱਠੇ ਹੋ ਕੇ ਲੇਡੀਜ਼ ਮੁੰਡੇ ਆਪਣਾ ਗਿੱਧਾ ਭੰਗੜਾ ਪਾਉਂਦੇ ਸੀ, ਉਸ ਕਲਚਰ ਨਾਲ ਜੋੜਨ ਦਾ ਇੱਕ ਪ੍ਰੋਸੈਸ ਹੈ ਤਾਂ ਕਿ ਬੱਚੇ ਆਪਣੇ ਪੁਰਾਣੇ ਸੱਭਿਆਚਾਰ ਨਾਲ ਜੁੜੇ ਰਹਿਣ।
ਕਿਹੜੀਆਂ ਕਿਹੜੀਆਂ ਆਈਟਮਾਂ?
ਹਾਂਜੀ, ਸਾਡੀ ਕੋਸ਼ਿਸ਼ ਰਹੀ ਹੈ ਵੀ ਹਰ ਇੱਕ ਕਲਾਸ ਦੇ ਵਿੱਚੋਂ ਵੀ ਛੋਟੇ ਤੋਂ ਲੈ ਕੇ ਨਰਸਰੀ, LKG ਤੋਂ ਲੈ ਕੇ ਫਿਫਥ ਤੱਕ ਸਾਰੇ ਬੱਚਿਆਂ ਨੂੰ ਮੌਕਾ ਮਿਲੇ, ਵੀ ਕੋਈ ਵੀ ਇਸ ਤਰ੍ਹਾਂ ਕਲਾਸ ਨਾ ਰਹੇ ਜਿਹਦੇ ਬੱਚੇ ਨੂੰ ਪਾਰਟੀਸਪੇਟ ਨਹੀਂ ਕਰਾਉਂਦੇ। ਸਾਰੇ ਬੱਚਿਆਂ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਵੀ ਮੈਕਸੀਮਮ ਬੱਚਿਆਂ ਨੂੰ ਪਾਰਟੀਸਪੇਟ ਕਰਾਇਆ ਜਾਵੇ।
ਤੇ ਕਿੰਨੇ ਕੁ ਟੋਟਲ ਬੱਚੇ ਸੀ ਇਕੱਠੇ ਹੋ ਕੇ ਸਾਰੇ ਬੱਚੇ?
ਨਹੀਂ, ਅਬਾਊਟ 100 ਬੱਚੇ ਦੇ ਕਰੀਬ ਸਾਡੇ ਪਾਰਟੀਸਪੇਟ ਨੇ ਤੇ ਹੁਣ ਸਾਡੇ ਅਟੈਂਡੈਂਸ ਅੱਜ 500 ਦੇ ਕਰੀਬ ਬੱਚੇ ਹਾਜ਼ਰ ਸੀ, ਜਿਨ੍ਹਾਂ ਵਿੱਚ 100 ਬੱਚੇ ਸਾਡਾ ਪਾਰਟੀਸਪੇਟ ਕਰ ਰਹੇ ਅੱਜ।
ਕੀ ਮੁੱਖ ਮਕਸਦ, ਕੀ ਸੰਦੇਸ਼ ਕੀ ਦਿੱਤਾ ਬੱਚਿਆਂ ਨੂੰ?
ਹਾਂਜੀ, ਬੱਚਿਆਂ ਨੂੰ ਇੱਕ ਤਾਂ ਨਸ਼ਿਆਂ ਤੋਂ ਲਾ ਲਓ, ਗਰਲ ਚਾਈਲਡ ਦਾ ਲਾ ਲਓ, ਤੇ ਬੱਚਿਆਂ ਨੂੰ ਇਸ ਤਰ੍ਹਾਂ ਸੱਭਿਆਚਾਰ ਨਾਲ ਜੋੜਨ ਦਾ ਮੇਨ ਮਕਸਦ ਹੈ ਵੀ ਤਾਂ ਕਿ ਬੱਚੇ ਆਪਣਾ ਖੁਸ਼ੀ ਦਾ ਜਿਹੜਾ ਪ੍ਰਗਟਾਵਾ ਹੈ ਤੇ ਉਹ ਆਪਣੇ ਚੰਗੇ ਪਾਸੇ ਲੱਗਣ, ਜਿਹੜੀ ਆਪਣੀ ਐਨਰਜੀ ਉਹ ਚੰਗੇ ਪਾਸੇ ਲਾਉਣ ਤੇ ਜਿਹੜੀ ਸਮਾਜ ਦੀ ਕੁਰੀਤੀਆਂ ਉਹਨਾਂ ਤੋਂ ਦੂਰ ਰਹਿਣ।
ਹਾਂਜੀ, ਕੀ ਨਾਮ ਹੈ ਜੀ ਤੇ ਕਿਹੜਾ ਸਕੂਲ?
ਸਰ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਸਾਡੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਸੰਜੇ ਨਗਰ, ਬਲਾਕ ਬਠਿੰਡਾ ਹੈ।
ਕੀ ਕਹਿਣਾ ਚਾਹੁੰਦੇ ਹੋ ਅੱਜ ਤਿਉਹਾਰ?
ਸਰ, ਜਿਵੇਂ ਆਪਾਂ ਨੂੰ ਪਤਾ ਹੀ ਹੈ, ਸਾਉਣ ਦਾ ਮਹੀਨਾ ਚੱਲੀ ਜਾ ਰਿਹਾ ਹੈ ਤੇ ਸਾਉਣ ਦਾ ਮਹੀਨਾ ਪੁਰਾਣੇ ਟਾਈਮ ਤੋਂ ਹੀ ਕੁੜੀਆਂ ਦੇ ਲਈ ਬਹੁਤ ਚਾਵਾਂ ਵਾਲਾ ਮਹੀਨਾ ਹੁੰਦਾ। ਜਿਵੇਂ ਪੁਰਾਣੇ ਟਾਈਮ ਦੇ ਵਿੱਚ ਪੇਕੇ ਲੈਣ ਜਾਂਦੇ ਸੀਗੇ, ਕੁੜੀਆਂ ਨੂੰ ਲੈ ਕੇ ਆਉਂਦੇ ਸੀ ਸਾਉਣ ਦੇ ਮਹੀਨੇ ਵਿੱਚ, ਤੇ ਕੁੜੀਆਂ ਪੂਰੇ ਚਾਅ ਨਾਲ ਪਿੱਪਲ ਦੇ ਨੀਚੇ ਤੀਆਂ ਲਗਾਉਂਦੀਆਂ ਸੀ। ਉੱਦਾਂ ਹੀ ਸਰ, ਅਸੀਂ ਆਪਣੇ ਸਕੂਲ ਦੇ ਬੱਚਿਆਂ ਨੂੰ ਐਕਟੀਵਿਟੀਜ਼ ਦੇ ਮਾਧਿਅਮ ਨਾਲ ਸੱਭਿਆਚਾਰਕ ਗਤੀਵਿਧੀਆਂ ਕਰਵਾ ਕੇ ਉਹਨਾਂ ਦੇ ਨਾਲ ਜੋੜਨ ਦੀ, ਪੁਰਾਣੇ ਵਿਰਸੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ।
ਲੱਗਦਾ ਜਿੱਥੇ ਬੱਚਿਆਂ ਨੂੰ ਰੋਜ਼ ਪੜ੍ਹਾਉਂਦੇ ਰਹਿੰਦੇ ਆ, ਅੱਜ ਉਹਨਾਂ ਦਾ ਇੱਕ ਤਰ੍ਹਾਂ ਦਾ ਮਨੋਰੰਜਨ ਵੀ ਹੋਇਆ।
ਸਰ, ਬਹੁਤ ਵਧੀਆ, ਬਹੁਤ ਬੱਚਿਆਂ ਨੇ ਇੰਜੋਏ ਕੀਤਾ ਤੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਬਾਰੇ ਵੀ ਪਤਾ ਲੱਗਿਆ। ਜਿਵੇਂ ਦੇਖੋ ਬੋਲੀਆਂ ਪਾਈਆਂ ਨੇ, ਕਾਫੀ ਇਹੋ ਜਿਹੇ ਸ਼ਬਦ ਆਏ ਸੀ ਬੋਲੀਆਂ ਦੇ ਵਿੱਚ ਤੇ ਬੱਚਿਆਂ ਨੂੰ ਪਿਛਲੇ ਸਾਲ ਵੀ ਅਸੀਂ ਮਨਾਈਆਂ ਸੀਗੀਆਂ ਤੀਆਂ ਤੇ ਕਾਫੀ ਸੱਭਿਆਚਾਰਕ ਵਿਰਸੇ ਦੇ ਨਾਲ ਜੋ ਸ਼ਬਦ ਨੇ ਮਿਲਦੇ ਜੁਲਦੇ, ਉਹਨਾਂ ਨੂੰ ਪਤਾ ਲੱਗਦੇ ਨੇ, ਜਿਹੜੇ ਕਿ ਅੱਜ ਕੱਲ੍ਹ ਦੇ ਬੱਚੇ ਦੂਰ ਹੋ ਰਹੇ ਆ ਉਹਨਾਂ ਸ਼ਬਦਾਂ ਤੋਂ।
ਤਾਂ ਲੱਗਦਾ ਜਿਵੇਂ ਨੌਜਵਾਨ ਪੀੜ੍ਹੀ ਆ, ਜ਼ਿਆਦਾਤਰ ਮੋਬਾਈਲਾਂ ਨਾਲ ਜਾਂ ਤਕਨੀਕ ਨਾਲ ਜੁੜੀ ਰਹਿੰਦੀ ਆ, ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਆ ਤਾਂ ਮੋਬਾਈਲਾਂ ਤੋਂ ਵੀ ਓਨਾ ਸਮਾਂ ਦੂਰ ਰਹਿੰਦੇ।
ਬਿਲਕੁਲ ਸਰ, ਇਹ ਤੁਹਾਡੀ ਬਹੁਤ ਹੀ ਜ਼ਿਆਦਾ ਸਹੀ ਸਹੀ ਗੱਲ ਹੈ। ਨਹੀਂ ਤਾਂ ਬੱਚੇ ਅੱਜ ਕੱਲ੍ਹ ਦੇ ਫੋਨ ਦੇਖਣਾ ਜ਼ਿਆਦਾ ਜ਼ਿਆਦਾ ਵਧੀਆ ਮੰਨਦੇ ਆ ਵੀ ਫੋਨ ਅਸੀਂ ਜ਼ਿਆਦਾ ਦੇਖਣਾ ਹੈ। ਤੇ ਜਿਵੇਂ ਇਹੋ ਜਿਹੇ ਸੱਭਿਆਚਾਰਕ ਗਤੀਵਿਧੀਆਂ ਕਰਵਾਉਂਦੇ ਹਾਂ ਆਪਾਂ, ਉਹਦੇ ਨਾਲ ਬੱਚੇ ਨੱਚਣਾ, ਟੱਪਣਾ, ਭੰਗੜਾ, ਗਿੱਧਾ, ਇਹੋ ਜਿਹੇ ਸਾਰੇ ਜਿਹੜੇ ਆਪਣੀ ਐਕਟੀਵਿਟੀਜ਼ ਨੇ ਉਹਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਂਦੇ ਆ ਤੇ ਅੱਜ ਉਹਨਾਂ ਦੇ ਦਿਮਾਗ ਦੇ ਵਿੱਚ ਕਾਫੀ ਟਾਈਮ ਦੇ ਲਈ ਇਹੀ ਛਾਇਆ ਰਹੂਗਾ ਵੀ ਅਸੀਂ ਬਹੁਤ ਜ਼ਿਆਦਾ ਸਕੂਲ ਦੇ ਵਿੱਚ ਇੰਜੋਏ ਕੀਤਾ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।